ਕਿਹੜੇ ਕਿਹੜੇ ਦੇਸ਼ਾਂ ਨੂੰ ਮੁਕਾਬਲਾ ਹੈ ਕਿਸੇ ਮੁਕਾਬਲਾ ਹੈ ਸਰ ਮੈਂ ਪਾਵਰ ਲਿਫਟਿੰਗ ਗੇਮ ਦਾ ਸਰ ਪਲੇਅਰ ਹਾਂ ਜੀ ਸਰ ਨੈਸ਼ਨਲ ਗੇਮਾਂ ਦੇ ਵਿੱਚੋਂ ਸਰ ਮੇਰੀ ਸਿਲੈਕਸ਼ਨ ਹੋਈ ਸੀ ਔਰ ਸਰ ਵਰਲਡ ਗੇਮਾਂ ਜੋ ਰਸ਼ੀਆ ਦੇ ਵਿੱਚ ਹੋਈਆਂ ਨੇ ਮਾਸਕੋ ਦੇ ਵਿੱਚ ਉਹਦੇ ਵਿੱਚ ਸਰ ਮੇਰੇ ਨਗਤ ਮਤਲਬ ਤਿੰਨ ਮੈਡਲ ਨੇ ਜੀ ਸਰ ਔਰ ਤਿੰਨ ਇਵੈਂਟਾਂ ਨੂੰ ਦੇਸਾ ਸਾਡੀ ਗੇਮ ਦੇ ਤਿੰਨਾਂ ਦੇ ਵਿੱਚ ਸਰ ਮੈਂ ਜੀ ਫਰਸਟ ਪੋਜੀਸ਼ਨ ਔਰ 골ਡ ਮੈਡਲ ਲੈ ਸਰ ਜੀ ਕਿਹਦੀ ਕਿਹਦੀ ਪ੍ਰੇਰਣਾ ਲਈ ਹੈ ਪ੍ਰੇਰਣਾ ਸਰ ਸਭ ਤੋਂ ਜ਼ਿਆਦਾ ਮੇਰੇ ਫਾਦਰ ਦੀ ਔਰ ਮੇਰੇ ਮਦਰ ਦੀ ਪਰ ਉਸ ਤੋਂ ਬਾਅਦ ਮੇਰੇ ਕੋਸਾ ਮੇਰੇ ਉਸਤਾਦ ਜੀ ਦੀ ਰਹੀ ਹੈ ਜੀ ਕਿਹੜੇ ਕਿਹੜੇ ਦੇਸ਼ਾਂ ਦੀ ਟੀਮ ਨਾਲ ਫਸਲਮ ਮੁਕਾਬਲਾ ਸਰ ਮੇਰਾ 4 ਦੇਸ਼ਾਂ ਦੀ ਟੀਮ ਨਾਲ ਫਸਲਮ ਮੁਕਾਬਲਾ ਸੀਗਾ ਯੂ ਐਸ ਏ ਅਰਮਾਨੀਆ ਇਟਲੀ ਔਰ ਨਿਊਜ਼ੀਲੈਂਡ ਦੇ ਨਾਲ ਸਭ ਤੋਂ ਜ਼ਿਆਦਾ ਸਰ ਫਸਲਮ ਮੁਕਾਬਲਾ ਜਿਹੜਾ ਨਿਊਜ਼ੀਲੈਂਡ ਔਰ ਅਰਮਾਨੀਆ ਦੇ ਨਾਲ ਸੀਗਾ ਉਹਨਾਂ ਦੇਸ਼ਾਂ ਦੇ ਵਿੱਚੋਂ ਵੀ ਸਰ ਮੈਂ ਘਟੋ ਘਟ ਮਤਲਬ 2 ਕੰਟਲ 60 ਕਿਲੋ ਦੇ ਵੇਟ ਦੇ ਵਿਵਰਤ ਦੇ ਵਿੱਚੋਂ ਉਹਨਾਂ ਨੂੰ ਸਰ ਪਛਾੜ ਕੇ ਔਰ ਆਪਣੇ ਦੇਸ਼ ਭਾਰਤ ਦੇ ਲਈ ਸਰ 골ਡ ਮੈਡਲ ਲੈ ਕੇ ਆਏ ਹਾਂ ਜੀ ਜੋ ਰਾਤ ਕਿ ਤੋਂ ਹੋਈ ਹੈ ਜੀ ਐ ਜੀ ਐਂਡੀ ਵੀ ਔਰ ਕਿਦਾਂ ਕੋੜੀ ਚੜੇ ਹੋ 2013 ਦੇ ਵਿੱਚ ਸਰ ਮੈਂ ਆਪਣੇ ਜ਼ਿੰਦਗੀ ਦੇ ਸਫਰ ਦੀ ਇਸ ਗੇਮ ਦੇ ਸਫਰ ਦੀ ਸ਼ੁਰੂਆਤ ਕੀਤੀ ਹੈ ਜੀ ਔਰ ਲਗਾਤਾਰ ਸਰ 5 ਸਾਲ ਪਹਿਲੇ ਮੈਂ ਹਾਰਿਆ ਜੀ ਔਰ ਲਗਾਤਾਰ 5 ਸਾਲ ਹਾਰਨ ਤੋਂ ਬਾਅਦ ਸਰ ਔਰ ਪਰਮਾਤਮਾ ਨੇ ਮੈਨੂੰ ਔਰ ਉਸ ਤੋਂ ਬਾਅਦ ਲਗਾਤਾਰ 5 ਸਾਲ ਸਰ ਮੈਂ ਜਿੱਤਿਆ ਜੀ ਔਰ ਕਈ ਮੈਂ ਯੂਨੀਵਰਸਿਟੀ ਲੈਵਲ ਦੇ ਔਰ ਆਲ ਇੰਡੀਆ ਸੀਨੀਅਰ ਨੈਸ਼ਨਲ ਲੈਵਲ ਦੇ ਪੰਜਾਬ ਲੈਵਲ ਦੇ ਸਰ ਮੈਂ ਮੈਡਲ ਹਾਸਲ ਕੀਤੇ ਨੇ ਔਰ ਅੱਜ ਸਰ ਪਰਮਾਤਮਾ ਦੀ ਕਿਰਪਾ ਨਾਲ ਸਰ ਟੋਟਲ ਮੇਰੇ ਕੋਲ 35 ਜਿਹੜੇ ਮੈਡਲ ਹੋ ਦੀ ਮੰਡਲੀ ਆਹ ਤੋਂ ਬਾਅਦ ਅਮੀਰ ਆਇਆ ਦਿਮਾਗ ਤੇ ਲਾਇਆ ਹੈ ਕਿਤਾ ਅੱਗੇ ਦੇਖੋ ਸਰ ਹਾਰ ਕਈ ਵਾਰ ਬਰਦਾਸ਼ਤ ਕੀਤੀ ਪਰ ਸਰ ਮੇਰੇ ਫਾਦਰ ਨੇ ਸਰਕਾਰੀ ਮੇਰਾ ਹੌਸਲਾ ਜਦਾ ਟੁੱਟਣ ਨਹੀਂ ਦਿੱਤਾ ਉਸ ਤੋਂ ਬਾਅਦ ਸਰ ਮੈਂ ਅੱਗੇ ਸਰ ਆਪਣੀ ਤਿਆਰੀ ਜਾਰੀ ਰੱਖੀ ਮਿਹਨਤ ਕਰਦਾ ਰਿਹਾ ਔਰ ਅੱਜ ਇੱਕ ਦਿਨ ਇਹੋ ਜਿਹਾ ਆਇਆ ਕਿ ਪਰਮਾਤਮਾ ਨੇ ਮੇਰੀ ਬਾਹ ਫੜੀ ਹੈ ਔਰ ਅੱਜ ਮੈਂ ਸਰ ਵਰਲਡ ਚੈਂਪੀਅਨ ਬਣ ਕੇ ਆਪਣੇ ਦੇਸ਼ ਆਪਣੇ ਪੰਜਾਬ ਦੀ ਆਪਣੇ ਜ਼ਿਲ੍ਹੇ ਗਦਾਸਪੁਰ ਦੀ ਧਰਤੀ ਤੇ ਬੈਠਾ ਹੋਇਆ ਹਾਂ ਸਰ ਮੈਨੂੰ ਆਪਣੀ ਇਸ ਅਚੀਵਮੈਂਟ ਦੇ ਉੱਪਰ ਔਰ ਪਰਮਾਤਮਾ ਦੀ ਸਰ ਕਿਰਪਾ ਦਾ ਬਹੁਤ ਸਨਮਾਨ ਹੈ ਜੀ ਮੈਨੂੰ ਬਿਲਕੁਲ ਜਣੀ ਸਰ ਮੈਂ ਕਿਦਾਂ ਬਿਆਨ ਕਰਾਂ ਕਿ ਮੈਂ ਅੱਜ ਕਿੰਨੀ ਖੁਸ਼ੀ ਆ ਸਰ ਮੈਂ ਵਰਲਡ ਚੈਂਪੀਅਨ ਬਣ ਕੇ ਗੁਰਦਾਸਪੁਰ ਪਹੁੰਚੇ ਤੇ ਪਰਮਾ ਸਵਾਗਤ ਜੀ ਦੇ ਬਹੁਤ ਖੁਸ਼ੀ ਹੋਈ ਜੀ ਸਰ ਮੈਨੂੰ ਗੁਰਦਾਸਪੁਰ ਵਾਸੀਆਂ ਨੇ ਮੇਰੇ ਦਰਜਾ ਬਦਰਜਾ ਸਾਰੇ ਮੈਂਬਰ ਸਾਹਿਬਾਨਾਂ ਨੇ ਮੇਰਾ ਕੁਝ ਐਨ ਜੀਓਜ਼ ਦੇ ਜਿਹੜੇ ਮੈਂਬਰ ਨੇ ਉਹਨਾਂ ਨੇ ਮੇਰਾ ਸਵਾਗਤ ਕੀਤਾ ਸਰ ਬਹੁਤ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਗੁਰਦਾਸਪੁਰ ਵਾਸੀਆਂ ਦਾ ਉਹ ਸਰ ਬਹੁਤ ਖੁਸ਼ੀ ਹੋਈ ਜੀ ਮੇਰਾ ਇੱਥੇ ਨਿੱਕੇ ਸਵਾਗਤ ਲਈ ਮੈਂ ਸਾਰੇ ਗੁਰਦਾਸਪੁਰ ਵਾਸੀਆਂ ਦਾ ਜਿੰਨਾਂ ਧੰਨਵਾਦੀ ਹਾਂ ਜੀ ਮੈਂ ਸਭ ਦੇਖੋ ਜੋ ਸ਼ਡਿਊਲ ਆ ਉਹੀ ਚੱਲ ਰਿਹਾ ਅੱਗੇ ਜੋ ਮਿਹਨਤ ਦਾ ਸ਼ਡਿਊਲ ਮੇਰੇ ਉਸਤਾਦ ਮੇਰੇ ਕੋਚ ਸ਼੍ਰੀ ਸੁਰੇਂਦਰ ਮੋਹਨ ਸ਼ਰਮਾ ਜੀ ਮੈਨੂੰ ਦੇਣਗੇ ਸਰ ਉਹੀ ਮੈਂ ਅੱਗੇ ਫਾਲੋ ਕਰਾਂਗਾ ਜੀ ਉਹਨਾਂ ਦੀ ਸਿੱਖਿਆ ਤੇ ਚੱਲ ਕੇ ਸਰ ਅੱਜ ਤੱਕ ਮੈਥੋਂ ਨੱਕ ਪਹੁੰਚਿਆ ਜੀ 3 ਵੋਲਟ ਮੇਰੇ ਮੈਡਮ ਨੇ ਦਿਖਾ ਲਈ ਤਾਂ ਉਸ ਮੈਂ ਦਾ ਮਿਹਨਤ ਕਰਵਾਉਂਦਾ ਸਰ ਦੇਖੋ ਅੱਜ ਮੈਨੂੰ ਵਰਲਡ ਸਟਰੋਂਗਮੈਨ ਦਾ ਖਿਤਾਬ ਸਰ ਜੋ ਮਿਲਿਆ ਜੀ ਉਹਦੇ ਵਿੱਚ ਸਰ ਮੈਂ ਆਪਣੇ ਆਪ ਨੂੰ ਸਰ ਭਾਗੇਸ਼ਾਲੀ ਔਰ ਖੁਸ਼ਕਿਸਮਤ ਸਮਝਦਾ ਹਾਂ ਅੰਗਰੇਜ਼ਾਂ ਦੇ ਦੇਸ਼ ਵਿੱਚ ਸਰ ਅੰਗਰੇਜ਼ਾਂ ਨੂੰ ਹਰਾ ਕੇ ਕਈ ਦੇਸ਼ਾਂ ਨੂੰ ਹਰਾ ਕੇ ਸਰ ਅੱਜ ਮੈਂ ਵਰਲਡ ਸਟਰੋਂਗਮੈਨ ਬਣਿਆ ਜੀ ਸਰ ਉਹ ਵੀ ਮੇਰਾ ਸਰ ਇੱਕ ਸਬਾਬੋ ਜਿਹੜਾ ਮੈਨੂੰ ਪ੍ਰਮਾਤਮਾ ਦੀ ਕਿਰਪਾ ਨਾਲ ਪ੍ਰਾਪਤ ਹੋਇਆ ਹੈ। ਯੂਥ ਨੂੰ ਸਰ ਮੈਂ ਇਹੀ ਮੈਸੇਜ ਦੇਣਾ ਚਾਹਣਾ ਦੇਖੋ ਬੇਸ਼ੱਕ ਸਿਸਟਮ ਦੇ ਵਿੱਚ ਕਿਤੇ ਨਾ ਕਿਤੇ ਸਰ ਕੋਈ ਖਰਾਬੀ ਹੋ ਸਕਦੀ ਹੈ ਪਰ ਤੁਹਾਡਾ ਹੌਸਲਾ ਸਰ ਜਿਹੜਾ ਜੋ ਤੁਹਾਡਾ ਦ੍ਰਿੜਨਿਸ਼ਠਾ ਹੈ ਸਰ ਜੇ ਨਾ ਤੁਹਾਡੀ ਬਰਕਰਾਰ ਰਹੇ ਤਰ ਤੁਸੀਂ ਆਪਣੇ ਕਿਸੇ ਵੀ ਮੁਕਾਮ ਦੇ ਉੱਪਰ ਸਰ ਪਹੁੰਚ ਸਕਦੇ ਹੋ ਔਰ ਨਸ਼ਿਆਂ ਤੋਂ ਸਰ ਦੂਰ ਹੋ ਕੇ ਆਪਣੀ ਜੋ ਤੁਹਾਡੀ ਸੋਚ ਤੁਹਾਡਾ ਜੋ ਮੁਕਾਮ ਹੈ ਤੁਸੀਂ ਉਹਨੂੰ ਹਾਸਲ ਕਰ ਸਕਦੇ ਹੋ ਮੈਂ ਯੂਥ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਨਸ਼ੇ ਛੱਡੋ ਨਸ਼ੇ ਤਿਆਗੋ ਔਰ ਪੰਜਾਬ ਦੇ ਲਈ ਦੇਸ਼ ਭਾਰਤ ਦੇ ਲਈ ਕੁਝ ਨਾ ਕੁਝ ਇਹੋ ਜਿਹਾ ਕਰਕੇ ਆਓ ਜਿਹੜਾ ਤੁਹਾਡਾ ਆਉਣ ਵਾਲੀ ਸਰ ਜਨਰੇਸ਼ਨ ਤੁਹਾਨੂੰ ਯਾਦ ਰੱਖੇ